ਬਠਿੰਡਾ ਦੇ ਵਿੱਚ ਦੋ ਵੱਖੋ ਵੱਖੇ ਹਾਦਸਿਆਂ ਦੇ ਵਿੱਚ ਤਿੰਨ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮਾਂ ਨੇ ਸਿਵਲ ਹਸਪਤਾਲ ਪਹੁੰਚਾਇਆ। ਸਵੇਰੇ ਚਾਰ ਵਜੇ ਬਰਨਾਲਾ ਬਾਈਪਾਸ ਰੋਡ ਦੇ ਉੱਤੇ, ਜਿੱਥੇ ਥਾਣਾ ਕੈਂਟ ਹੈਗਾ, ਉੱਥੇ ਕਾਵੜ ਲੈ ਕੇ ਦੋ ਮੁੰਡੇ ਬਾਈਕ ਦੇ ਉੱਤੇ ਆ ਰਹੇ ਸੀ। ਅਚਾਨਕ ਹੀ ਉਹ ਅਨਬੈਲੈਂਸ ਹੋ ਗਏ ਤੇ ਉੱਥੇ ਡਿਵਾਈਡਰਾਂ ਦੇ ਵਿੱਚ ਵੱਜ ਕੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਸਾਡੀ ਇਹ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਵਲੰਟੀਅਰ ਯਾਦਵਿੰਦਰ ਕੰਗ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਤੇ ਜ਼ਖਮੀਆਂ ਨੂੰ ਜਿਹੜਾ ਸਿਵਲ ਹਸਪਤਾਲ ਪਹੁੰਚਾਇਆ ਗਿਆ, ਜਿਨ੍ਹਾਂ ਦੀ ਪਹਿਚਾਣ ਵਿਜੇ ਕੁਮਾਰ ਤੇ ਗੰਗਾ ਸਾਗਰ ਦੇ ਤੌਰ ਦੇ ਉੱਤੇ ਹੋਈ, ਜਿਹੜੇ ਬਠਿੰਡੇ ਦੇ ਹੀ ਰਹਿਣ ਵਾਲੇ ਹੈਗੇ ਆ। ਇਸ ਤੋਂ ਇਲਾਵਾ ਇੱਕ ਮਾਲਗੋਦਾਮ ਰੋਡ ਦੇ ਉੱਤੇ, ਸਿਰਕੀ ਬਾਜ਼ਾਰ ਤੋਂ ਮਾਲਗੋਦਾਮ ਰੋਡ ਦੇ ਉੱਤੇ ਇੱਕ ਈ ਰਿਕਸ਼ਾ ਜਦੋਂ ਮੁੜਿਆ ਤਾਂ ਮੁੜਦੇ ਟਾਈਮ ਮਾਲਗੋਦਾਮ ਰੋਡ ਦੇ ਉੱਤੇ ਉਹਦੇ ਵਿੱਚ ਇੱਕ ਸਵਾਰੀ ਬੈਠੀ ਸੀਗੀ ਤੇ ਸਵਾਰੀ ਜਿਹੜੀ ਉਹ ਥੱਲੇ ਡਿੱਗ ਗਈ। ਈ ਰਿਕਸ਼ਾ ਵਾਲੇ ਨੇ ਵੀ ਮੁੜ ਕੇ ਦੇਖਿਆ ਵੀ ਸਵਾਰੀ ਉਹਦੀ ਥੱਲੇ ਡਿੱਗ ਗਈ, ਲੇਕਿਨ ਫਿਰ ਵੀ ਉਹ ਆਪਦਾ ਈ ਰਿਕਸ਼ਾ ਚਲਾ ਕੇ ਅੱਗੇ ਚਲਾ ਗਿਆ। ਇਸ ਘਟਨਾ ਦੀ ਸੂਚਨਾ ਆਸ-ਪਾਸ ਦੇ ਲੋਕਾਂ ਨੇ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਸਾਡੀ ਟੀਮ ਨੂੰ ਦਿੱਤੀ ਤੇ ਸਾਡੀ ਐਂਬੂਲੈਂਸ ਦੀ ਟੀਮ ਵਲੰਟੀਅਰ Sumit Maheshwari ambulance ਲੈ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਜ਼ਖਮੀ ਨੂੰ ਜਿਹੜਾ ਹੈਗਾ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ।